ਹਾਂਜੀ, ਸਤਿ ਸ੍ਰੀ ਅਕਾਲ ਜੀ। 19 ਤਰੀਕ 2 ਫਰਵਰੀ ਨੂੰ ਅਸੀਂ ਮਿਲਾਨ ਪਹੁੰਚੇ ਹਾਂ ਜੀ। ਆਹ ਦੇਖੋ ਪਿਆਜ਼ਾ ਦੋਮਾ। ਇੱਥੇ ਬਹੁਤ ਸਾਰੇ ਯਾਤਰੀ ਆਉਂਦੇ ਆ ਅਤੇ ਇਸ ਚੀਜ਼ ਨੂੰ ਦੇਖਣ ਲਈ ਆਉਂਦੇ ਆ, ਆਹ ਵਾਲੀ ਚੀਜ਼ ਨੂੰ ਜੀ। ਇਹਨੂੰ ਕਹਿੰਦੇ ਆ ਪਿਆਜ਼ਾ ਦੋਮਾ। ਆਹ ਦੇਖੋ ਜੀ, ਜ਼ੂਮ ਕਰਕੇ ਵੀ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਦੇਖੋ ਕਲਾਕਾਰੀ ਕੀਤੀ ਉਹ ਆ, ਬੜੀ ਬਰੀਕੀ ਨਾਲ ਕਲਾਕਾਰੀ ਕੀਤੀ ਹੈ ਇਹਦੇ ਵਿੱਚ। ਕਿੰਨਾ ਟਾਈਮ ਲੱਗਾ ਹੋਊਗਾ ਇਸ ਚੀਜ਼ ਨੂੰ ਬਣਾਉਣ ਵਾਸਤੇ। ਇੱਥੇ ਹੈ ਜੀ ਇੰਡੀਅਨ ਐਮਬੈਸੀ ਹੈ ਜੀ ਇੱਥੇ। ਇੱਥੇ ਐਮਬੈਸੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਜਿਹੜੇ ਪੇਪਰ ਰਿਨਿਊ ਹੁੰਦੇ ਆ ਜਾਂ ਨਿਊ ਹੁੰਦੇ ਆ, ਸਾਰਾ ਕੁਝ ਇੱਥੇ ਹੁੰਦਾ ਜੀ। ਆਇਆ ਜੀ, ਓਕੇ ਜੀ, ਫਿਰ ਮਿਲਦੇ ਆ ਜੀ। ਬਹੁਤ ਬਹੁਤ ਧੰਨਵਾਦ ਜੀ।